ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਇੱਕ ਵਾਰ ਫਿਰ ਵੱਡੀ ਅਪਡੇਟ ਫਿਰ ਤੋਂ ਲੈ ਕੇ ਹਾਜ਼ਰ ਹੋਏ ਹਾਂ। ਪੰਜਾਬ ਦੇ ਵਿੱਚ 5000 ਰੁਪਏ ਪੈਨਸ਼ਨ ਦੇਣ ਦੀ ਯੋਜਨਾ ਹੈ। ਕੀ ਹੈ ਪੂਰੀ ਅਪਡੇਟ? ਇਸ ਤੋਂ ਪਹਿਲਾਂ ਵੀਡੀਓ ਦੇ ਵਿੱਚ ਅੱਗੇ ਵਧੀਏ, ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਕੇ ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਪੰਜਾਬ ਦੇ ਵਿੱਚ ਪੈਨਸ਼ਨ ਜਿਹੜੀ ਹੈ 5000 ਰੁਪਏ ਹੋ ਸਕਦੀ ਹੈ, ਕਿਉਂਕਿ ਅਪਾਹਜ ਤੇ ਵਿਧਵਾ ਤੇ Budhapa Pension 1500 ਤੋਂ ਵਧਾ ਕੇ 5000 ਰੁਪਏ ਕੀਤੀ ਜਾਵੇ। ਇਸ ਗੱਲ ਨੂੰ ਲੈ ਕੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂ ਚੱਕ ਨੂੰ ਸੌਂਪ ਦਿੱਤਾ ਗਿਆ ਮੰਗ ਪੱਤਰ। ਵਿਧਵਾ ਤੇ Budhapa Pension ਦੇ ਵਿੱਚ ਵਾਧਾ ਕਰਨ ਦੀ ਮੰਗ ਨੂੰ ਲੈ ਕੇ ਸੁਰੇਸ਼ ਮਹਾਜਨ ਦੀ ਅਗਵਾਈ ਦੇ ਵਿੱਚ ਕੈਬਨਿਟ ਮੰਤਰੀ ਲਾਲ ਚੰਦ ਕਟਾਰੂ ਚੱਕ ਨੂੰ ਮੰਗ ਪੱਤਰ ਦਿੱਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਰੀਰਕ ਤੌਰ ਤੇ ਅਪਾਹਜ ਸੁਰੇਸ਼ ਮਹਾਜਨ, ਵਿੱਕੀ ਕੁਮਾਰ, ਵਿਧਵਾ ਰਚਨਾ ਦੇਵੀ, ਰਮਾ ਦੇਵੀ ਤੇ ਕਾਂਤਾ ਦੇਵੀ, ਬਿਮਲਾ ਦੇਵੀ ਤੇ ਭਾਰਤੀ ਦੇਵੀ ਨੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂ ਚੱਕ ਤੋਂ ਮੰਗ ਕੀਤੀ ਹੈ ਕਿ ਉਹਨਾਂ ਨੂੰ ਘਰ ਦਾ ਗੁਜ਼ਾਰਾ ਕਰਨ ਲਈ ਘੱਟ ਤੋਂ ਘੱਟ ਜਿਹੜੀ ਹੈ 5000 ਰੁਪਏ ਪੈਨਸ਼ਨ ਦਿੱਤੀ ਜਾਵੇ। ਉਹਨਾਂ ਕਿਹਾ ਕਿ ਸਿਰਫ 1500 ਰੁਪਏ ਨਾਲ ਘਰ ਦਾ ਗੁਜ਼ਾਰਾ ਨਹੀਂ ਹੋ ਰਿਹਾ, ਕਿਉਂਕਿ ਅਸੀਂ ਲੋਕ ਹੋਰ ਕੋਈ ਵੀ ਕੰਮ ਕਰਨ ਦੇ ਯੋਗ ਨਹੀਂ ਆ। ਉਹਨਾਂ ਕੈਬਨਿਟ ਮੰਤਰੀ ਨੂੰ ਮੰਗ ਕੀਤੀ ਹੈ ਕਿ ਸਾਡੀ ਇਹ ਮੰਗ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੱਕ ਪਹੁੰਚਾਈ ਜਾਵੇ ਅਤੇ ਵਿਧਾਨ ਸਭਾ ਦੇ ਵਿੱਚ ਸਾਡੀ ਇਸ ਮੰਗ ਨੂੰ ਪਾਸ ਕਰਵਾਉਣ ਦੇ ਵਿੱਚ ਸਾਡਾ ਸਹਿਯੋਗ ਦਿੱਤਾ ਜਾਵੇ। ਹੁਣ ਇਹ 5000 ਰੁਪਏ ਪੈਨਸ਼ਨ ਜਿਹੜੀ ਮਿਲਣੀ ਹੈ, ਇਹਦੀ ਕਿਹੜੇ ਮਾਪਦੰਡਾਂ 'ਤੇ ਮਿਲਣੀ ਹੈ? ਵਿਧਵਾ ਪੈਨਸ਼ਨ ਜੇਕਰ ਦੇਖੀਏ ਤਾਂ ਵਿਧਵਾ ਹੋਣ ਦੀ ਤਸਦੀਕ ਤੇ ਨੌਕਰੀ ਜਾਂ ਆਮਦਨ ਦੀ ਸੀਮਾ ਦੀ ਜਾਂਚ ਇਹਦੇ 'ਚ ਕੀਤੀ ਜਾਵੇਗੀ। ਅਪਾਹਜ ਪੈਨਸ਼ਨ ਜਿਹੜੀ ਹੈ, ਅਪਾਹਜ ਹੋਣ ਦੀ ਤਸਦੀਕ ਤੇ ਆਮਦਨ ਦੀ ਸੀਮਾ ਇਹਦੇ ਵਿੱਚ ਵੀ ਦੇਖੀ ਜਾਏਗੀ, ਭਾਵ ਕਿ ਤੁਹਾਡਾ ਸਾਲਾਨਾ ਜਿਹੜਾ ਆਮਦਨ ਦਾ ਕ੍ਰਾਈਟੇਰੀਆ ਕੀ ਹੈ। Budhapa Pension ਜਿਹੜੀ ਹੈ ਉਹ 60 ਸਾਲ ਜਾਂ ਉਸ ਤੋਂ ਵੱਧ ਉਮਰ ਦੇ ਹੋਣ ਦੀ ਨੋਟੀਫਿਕੇਸ਼ਨ ਤੇ ਆਮਦਨ ਦੀ ਸੀਮਾ ਦੀ ਜਾਂਚ ਕੀਤੀ ਜਾਵੇਗੀ। ਹੁਣ ਅਰਜ਼ੀ ਦੀ ਸਬਮਿਟੀ ਜਿਹੜੀ ਹੈ ਨਜ਼ਦੀਕੀ ਸਮਾਜਿਕ ਸੁਰੱਖਿਆ ਦਫ਼ਤਰ ਜਾਂ ਲੋਕਲ ਗਵਰਨਮੈਂਟ ਦਫ਼ਤਰ 'ਚ ਜਾ ਕੇ ਅਰਜ਼ੀ ਫਾਰਮ ਜਿਹੜਾ ਉਹ ਭਰਿਆ ਜਾਵੇਗਾ। ਲੋੜੀਂਦੇ ਦਸਤਾਵੇਜ਼ ਇਹਦੇ 'ਚ ਲੱਗਣਗੇ ਪਛਾਣ ਪੱਤਰ, ਆਮਦਨ ਸੰਬੰਧੀ ਦਸਤਾਵੇਜ਼ ਤੇ ਹੋਰ ਤਸਦੀਕਯੋਗ ਜਿਹੜੇ ਡਾਕੂਮੈਂਟ। ਅਰਜ਼ੀ ਦੀ ਜਾਂਚ ਤੇ ਪ੍ਰਕਿਰਿਆ, ਅਰਜ਼ੀ ਤੇ ਦਸਤਾਵੇਜ਼ਾਂ ਦੀ ਤੁਹਾਡੀ ਜਾਂਚ ਕੀਤੀ ਜਾਵੇਗੀ। ਉਸ ਤੋਂ ਬਾਅਦ ਯੋਗਤਾ ਦੀ ਪੁਸ਼ਟੀ ਤੇ ਲਾਗੂ ਕੀਤੇ ਜਾਣ ਤੋਂ ਬਾਅਦ ਪੈਨਸ਼ਨ ਦੀ ਪ੍ਰਕਿਰਿਆ ਸ਼ੁਰੂ ਹੁੰਦੀ ਹੈ। ਪੈਨਸ਼ਨ ਮਿਲਣ ਦਾ ਸਮਾਂ ਮਹੀਨੇ ਦੀ ਅੰਤ ਜਾਂ ਤੈਅ ਕੀਤੀ ਤਰੀਕ ਨੂੰ ਪੈਨਸ਼ਨ ਸਹਾਇਤਾ ਦੀ ਰਕਮ ਬੈਂਕ ਦੇ ਵਿੱਚ ਟ੍ਰਾਂਸਫਰ ਕੀਤੀ ਜਾਂਦੀ ਹੈ। ਭਾਵ ਕਿ ਜਦੋਂ ਤੁਸੀਂ ਆਪਣੀ ਪੈਨਸ਼ਨ ਦਾ ਫਾਰਮ ਭਰ ਦਿੰਦੇ ਹੋ ਤਾਂ ਉਸ ਤੋਂ ਜਿਹੜਾ 40 ਦਿਨ ਦੇ ਅੰਦਰ ਅੰਦਰ ਤੁਹਾਨੂੰ ਜਿਹੜੀ ਪੈਨਸ਼ਨ ਲੱਗ ਜਾਂਦੀ ਹੈ, ਭਾਵ ਕਿ ਤੁਹਾਡੀ ਪੈਨਸ਼ਨ ਲੱਗਿਆ ਹੋਇਆ ਪੈਸਾ ਤੁਹਾਡੇ ਜਿਹੜੇ ਖਾਤੇ ਦੇ ਵਿੱਚ ਆ ਜਾਂਦਾ ਹੈ।
ਹੋਰ ਸਹਾਇਤਾ ਦੀ ਜਾਣਕਾਰੀ ਸਰਕਾਰੀ ਵੈਬਸਾਈਟ ਜਾਂ ਲੋਕਲ ਦਫ਼ਤਰ ਨਾਲ ਸੰਪਰਕ ਕਰਕੇ ਆਖਰੀ ਅਪਡੇਟਾਂ ਦੀ ਤੁਸੀਂ ਪੁਸ਼ਟੀ ਕਰ ਸਕਦੇ ਹੋ। ਪੈਨਸ਼ਨ ਪ੍ਰਬੰਧਨ ਕੌਂਸਲ ਜਾਂ ਪੰਜਾਬ ਸਟੇਟ ਸੋਸ਼ਲ ਸੁਰੱਖਿਆ ਦਫ਼ਤਰ ਨਾਲ ਸੰਪਰਕ ਕਰਕੇ ਵੀ ਵਿਸ਼ੇਸ਼ ਜਾਣਕਾਰੀ ਪ੍ਰਾਪਤ ਕੀਤੀ ਜਾ ਸਕਦੀ ਹੈ। ਭਾਵ ਕਿ ਜਿਹੜਾ ਪੈਨਸ਼ਨ ਦਾ ਜਿਹੜਾ ਦਫ਼ਤਰ ਹੁੰਦਾ, CDPO ਦਫ਼ਤਰ ਹੁੰਦਾ, ਤੁਹਾਡੇ ਬਲਾਕ ਦੇ ਵਿੱਚ ਹੋਵੇਗਾ। ਤੁਸੀਂ ਉੱਥੇ ਜਾ ਕੇ ਜਿਹੜੀ ਪੈਨਸ਼ਨ ਦੀ ਪ੍ਰਕਿਰਿਆ ਜਿਹੜੀ ਪੂਰੀ ਕਰ ਸਕਦੇ ਹੋ। ਪੰਜਾਬ ਦੇ ਵਿੱਚ ਵਿਧਵਾ, ਅਪਾਹਜ ਤੇ Budhapa Pension ਦੀ ਯੋਜਨਾ ਜਿਹੜੀ 5000 ਰੁਪਏ ਤੱਕ ਹੋ ਸਕਦੀ ਹੈ। ਵਿਧਵਾ ਪੈਨਸ਼ਨ, ਜੇਕਰ ਕਿਸੇ ਦੇ ਪਤੀ ਦੀ ਮੌਤ ਹੋ ਜਾਂਦੀ ਹੈ ਤਾਂ ਉਸ ਨੂੰ ਵਿਧਵਾ ਨੂੰ ਵਿੱਤੀ ਸਹਾਇਤਾ ਲਈ ਪੈਨਸ਼ਨ ਦਿੱਤੀ ਜਾਂਦੀ ਹੈ। ਇਸ ਦੇ ਤਹਿਤ ਵਿਧਵਾ ਨੂੰ 5000 ਰੁਪਏ ਤੱਕ ਮਾਸਿਕ ਪੈਨਸ਼ਨ ਮਿਲ ਸਕਦੀ ਹੈ। ਅਪਾਹਜ ਪੈਨਸ਼ਨ, ਜੋ ਲੋਕ ਜਨਮ ਤੋਂ ਹੀ ਕਿਸੇ ਹਾਦਸੇ ਕਾਰਨ ਅਪਾਹਜ ਹੋ ਜਾਂਦੇ ਨੇ, ਭਾਵ ਕਿ ਉਹਨਾਂ ਦਾ ਅੰਗ ਜਿਹੜਾ ਕੰਮ ਨਹੀਂ ਕਰ ਸਕਦਾ, ਕੋਈ ਵੀ ਅੰਗ ਜਿਹੜਾ ਹੱਥ ਪੈਰ, ਉਹਨਾਂ ਨੂੰ 5000 ਰੁਪਏ ਦੀ ਮਾਸਿਕ ਪੈਨਸ਼ਨ ਜਿਹੜੀ ਹੈ ਉਹ ਮਿਲਦੀ ਹੈ। ਇਸ ਨੂੰ ਵਿਕਲਾਂਗਤਾ ਪੈਨਸ਼ਨ ਵੀ ਕਿਹਾ ਜਾਂਦਾ ਹੈ। ਅਗਲੀ ਹੁੰਦੀ ਹੈ Budhapa Pension. 60 ਸਾਲ ਜਾਂ ਉੱਪਰ ਦੇ ਉਮਰ ਵਾਲੇ ਬਜ਼ੁਰਗਾਂ ਨੂੰ Budhapa Pension ਦਿੱਤੀ ਜਾਂਦੀ ਹੈ। ਇਸ ਦੇ ਵਿੱਚ 5000 ਰੁਪਏ ਤੱਕ ਮਾਸਿਕ ਪੈਨਸ਼ਨ ਜਿਹੜੀ ਹੈ ਉਹ ਸ਼ਾਮਲ ਹੈ। ਪੈਨਸ਼ਨ ਲਗਵਾਉਣ ਲਈ ਸ਼ਰਤਾਂ ਨੇ: ਪੈਨਸ਼ਨ ਲੈਣ ਵਾਲੇ ਵਿਅਕਤੀ ਦੀ ਆਮਦਨ ਕੁਝ ਸੀਮਾਵਾਂ ਦੇ ਅੰਦਰ ਹੋਣੀ ਚਾਹੀਦੀ ਹੈ। ਪੰਜਾਬ ਦੀ ਜਨਸੰਖਿਆ ਦਾ ਨਿਵਾਸੀ ਹੋਣਾ ਚਾਹੀਦਾ ਹੈ। ਅਰਜ਼ੀਕਰਤਾ ਕੁਝ ਦਸਤਾਵੇਜ਼ ਜਾਂ ਤਸਦੀਕ ਦੀ ਜਿਹੜੀ ਲੋੜ ਪੈ ਸਕਦੀ ਹੈ। ਸਭ ਤੋਂ ਪਹਿਲਾਂ ਆਪਣੇ ਨਜ਼ਦੀਕੀ ਪੈਨਸ਼ਨ ਦਫ਼ਤਰ ਜਾਂ ਪੈਨਸ਼ਨ ਪ੍ਰਬੰਧਨ ਖੇਤਰ ਤੇ ਜਾ ਕੇ ਅਰਜ਼ੀ ਫਾਰਮ ਤੁਸੀਂ ਪ੍ਰਾਪਤ ਕਰਨਾ ਹੈ। ਫਿਰ ਆਪਣੇ ਦਸਤਾਵੇਜ਼ ਉਹਦੇ ਨਾਲ ਲਗਵਾਉਣੇ ਨੇ ਤੇ ਫਿਰ ਤੁਹਾਨੂੰ ਇਸ ਫਾਰਮ ਜਿਹੜਾ ਸਬਮਿਟ ਕਰਨਾ ਹੋਏਗਾ। ਉਸ ਦੇ 40 ਦਿਨ ਦੇ ਅੰਦਰ ਅੰਦਰ ਤੁਹਾਡੀ ਪੈਨਸ਼ਨ ਜਿਹੜੀ ਹੈ ਉਹ ਲੱਗ ਜਾਂਦੀ ਹੈ। ਸੋ ਇਸੇ ਤਰ੍ਹਾਂ ਦੀਆਂ ਹੋਰ ਅਪਡੇਟਾਂ ਲੈਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।